ਆਪਣੇ ਸਹੁਰੇ ਘਰ ਦੇ ਵਿੱਚ ਰਹਿੰਦੀ ਇੱਕ ਵਿਆਹੁਤਾ ਕੁੜੀ ਜੋ ਕਿ ਚੰਗੀ ਭਲੀ ਸੀ, ਪਰ ਕੁਝ ਸਮੇਂ ਬਾਅਦ ਆਖਿਆ ਜਾਂਦਾ ਹੈ ਕਿ ਪਤਾ ਹੀ ਨਹੀਂ ਉਸ ਨੂੰ ਕੌਣ ਮਾਰ ਗਿਆ। ਬੜੀ ਹੀ ਦਿਲ ਨੂੰ ਹਿਲਾ ਦੇਣ ਵਾਲੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਮਾਸੂਮ ਛੋਟੇ-ਛੋਟੇ ਬੱਚਿਆਂ ਦੀ ਮਾਂ ਨੂੰ ਮਾਰ ਦਿੱਤਾ ਗਿਆ, ਪਰ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੋਈ ਕਿ ਆਖਿਰਕਾਰ ਹੋਇਆ ਕੀ ਹੈ। ਪੁਲਿਸ ਵਾਲਿਆਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਘਰ ਦੇ ਵਿੱਚ ਇੱਕ ਤਿੰਨ ਸਾਲ ਦੀ ਕੁੜੀ ਅਤੇ ਇਸ ਤੋਂ ਇਲਾਵਾ ਇਸ ਕੁੜੀ ਦਾ ਸਹੁਰਾ ਵੀ ਘਰ ਦੇ ਵਿੱਚ ਹੀ ਸੀ, ਇਹ ਕਿਹਾ ਜਾ ਰਿਹਾ ਹੈ। ਸਨੌਰ ਦੇ ਕਸਬਾ ਖਾਲਸਾ ਮੁਹੱਲਾ ਦੀ ਇਹ ਸਾਰੀ ਵੱਡੀ ਘਟਨਾ ਹੈ, ਜਿੱਥੇ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਔਰਤ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਅਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਸ ਔਰਤ ਦਾ ਪਤੀ ਕੰਮ ਤੇ ਗਿਆ ਹੋਇਆ ਸੀ, ਸਹੁਰਾ ਜੋ ਕਿ ਘਰੋਂ ਕਿਸੇ ਕੰਮ ਦੇ ਲਈ ਬਾਹਰ ਗਿਆ ਹੋਇਆ ਸੀ, ਉਸ ਦੀ ਗੈਰ ਮੌਜੂਦਗੀ ਦੇ ਵਿੱਚ ਇਹ ਸਭ ਕੁਝ ਹੋਇਆ ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਜਾਂਚ ਪੜਤਾਲ ਜਾਰੀ ਹੈ। ਤੇ ਤੇ ਇੱਧਰ ਦੱਸ ਦਈਏ ਕਿ ਇਸ ਔਰਤ ਦੀ ਪਛਾਣ ਰਾਧਿਕਾ ਦੇ ਵਜੋਂ ਕੀਤੀ ਗਈ ਹੈ, ਜੋ ਕਿ ਦੋ ਮਾਸੂਮ ਬੱਚਿਆਂ ਦੀ ਮਾਂ ਸੀ। ਮਾਮਲੇ ਦੀ ਜਾਂਚ ਪੜਤਾਲ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ ਤੇ ਜਦੋਂ ਘਟਨਾ ਵਾਪਰੀ ਘਰ ਦੇ ਵਿੱਚ ਕੋਈ ਨਹੀਂ ਸੀ, ਇਹ ਵੀ ਸੁਣਨ ਦੇ ਵਿੱਚ ਆਇਆ। ਰਾਧਿਕਾ ਦੇ ਜਾਨ ਜਾਣ ਤੋਂ ਬਾਅਦ ਪੂਰੇ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਪਰਿਵਾਰ ਰੋ ਰੋ ਕੇ ਬੇਹਾਲ ਹੈ, ਕਿਉਂਕਿ ਉਹ ਸਮਝ ਨਹੀਂ ਪਾ ਰਹੇ ਕਿ ਆਖਿਰਕਾਰ ਕਿਸੇ ਦੀ ਕੀ ਦੁਸ਼ਮਣੀ ਸੀ ਇਸ ਕੁੜੀ ਦੇ ਨਾਲ, ਇਸ ਵਿਆਹੁਤਾ ਦੇ ਨਾਲ, ਜੋ ਇੰਨੀ ਬੇਰਹਿਮੀ ਦੇ ਨਾਲ ਉਸ ਨੂੰ ਖਤਮ ਕਰ ਦਿੱਤਾ ਗਿਆ। ਇਸ ਘਟਨਾ ਦੀ ਸੂਚਨਾ ਪਾ ਕੇ ਸਨੌਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ। ਰਾਧਿਕਾ ਦੀ ਦੋ ਸਾਲ ਦੀ ਕੁੜੀ ਅਤੇ ਇੱਕ ਹੋਰ ਮਾਸੂਮ ਬੱਚੇ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਉਹ ਘਰ ਦੇ ਵਿੱਚ ਸੀ। ਪੁਲਿਸ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਾਂਚ ਪੜਤਾਲ ਜਾਰੀ ਹੈ ਤੇ ਛੇਤੀ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ।
ਲੱਗਿਆ ਕੁਝ ਪਤਾ ਵੀ ਕੀ ਹੋਇਆ ਇਹ?
ਨਹੀਂ ਜੀ, ਫਿਲਹਾਲ ਤਾਂ ਕੁਝ ਨਹੀਂ ਪਤਾ ਲੱਗਾ ਜੀ।
ਕੀ ਜਾਣਕਾਰੀ ਕੀ ਮਿਲੀ ਸੀ ਜਦ ਤੁਸੀਂ ਆਏ?
ਜਾਣਕਾਰੀ ਮੈਂ ਰਾਜਪੁਰੇ ਕੰਮ ਕਰ ਰਿਹਾ ਜੀ। ਮੈਨੂੰ ਤਾਂ ਮੇਰੀ ਮਾਤਾ ਦਾ ਫੋਨ ਆਇਆ ਕਿ ਹਾਂ ਵੀ ਬਹੂ ਨੇ ਕੁਝ ਕਰ ਲਿਆ, ਤੇ ਫਿਰ ਮੈਂ ਉੱਥੇ ਤੋਂ ਹੁਣ ਹੀ ਆ ਕੇ ਖੜੇ ਹੋਏ ਤੁਹਾਡੇ ਸਾਹਮਣੇ ਹੀ। ਬਾਕੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਜੀ, ਦੇਖੋ ਕੀ ਬਣਦਾ ਜੀ।
ਤੁਹਾਡਾ ਭਾਂਜਾ ਕੀ ਕੰਮ ਕਰਦਾ ਹੈ?
ਮੇਰਾ ਭਾਂਜਾ ਲੱਗਿਆ ਹੋਇਆ ਜੀ ਗਊਸ਼ਾਲਾ ਉੱਥੇ ਜੇਕੇ ਉਹ ਹੈ ਮੋਬਾਈਲ ਦੀ ਦੁਕਾਨ ਹੈ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਉਹ ਤਾਂ ਕਾਫੀ ਟਾਈਮ ਹੋ ਗਿਆ ਉਸਨੂੰ ਤਾਂ ਕੰਮ ਕਰਦੇ ਨੂੰ।
ਪੂਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਪੂਰੇ ਟਾਈਮ ਨੂੰ ਹਾਲੇ ਤਾਂ ਸਾਲ ਹੀ ਸਾਲ ਵੀ ਨਹੀਂ ਹੋਇਆ ਜੀ ਇਹਨਾਂ
ਬੱਚੇ ਕਿੰਨੇ ਹੈ?
ਨੂੰ। ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਵੱਡੇ ਹੈ?
ਮੁ- ਮੁੰਡਾ ਤਾਂ ਹਾਲੇ ਦੋ ਸਾਲ ਦੀ ਹੈ ਜੀ, ਕੁੜੀ ਹੈਗੀ ਤਿੰਨ ਤਿੰਨ ਸਾਲ ਤਿੰਨ ਸਾਲ ਦੀ ਹੈ।
ਅਹ ਜਿਹੜੀ ਤੁਹਾਡੀ ਬਹੂ ਹੈ, ਉਹ ਇਕੱਲੇ ਰਹਿੰਦੇ ਸੀ ਘਰ?
ਨਹੀਂ, ਸਹੁਰਾ ਵੀ ਸੀਗਾ ਜੀ। ਹੁਣ ਭੈਣ ਵੀ ਕੰਮ ਤੇ ਚਲੀ ਜਾਂਦੀ ਸੀਗੀ, ਭਾਂਜਾ ਵੀ ਜਾਂਦਾ ਸੀਗਾ, ਤੇ ਹੁਣ ਮੇਰਾ ਜੀਜਾ ਗਿਆ ਸੀ ਦੁਕਾਨ ਤੇ, ਪਿੱਛੇ ਕੰਮ ਕੰਮ ਹੋ ਗਿਆ।
ਰਾਧਿਕਾ ਨਾਮ ਦੀ ਲੜਕੀ ਹੈ ਇੱਥੇ, ਉਹਦਾ ਅਹ, ਕਿਸੇ ਨੇ ਮਰਡਰ ਕਰਤਾ। ਉਹਦੇ ਸੰਬੰਧ 'ਚ ਇੱਥੇ ਆਏ ਹਾਂ। ਹੁਣ ਦੇਖਦੇ ਹਾਂ ਅੱਗੇ ਕਰਦੇ ਜੋ ਸਟੇਟਮੈਂਟ ਲਿਖਾਉਂਦੇ ਆ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਰਿਡ ਹੈ, ਸਿੰਗਲ ਹੈ ਰਾਧਿਕਾ?
ਇਹ ਮੈਰਿਡ ਹੈ।
ਬੱਚੇ ਵੀ ਹੈਗੇ?
ਬੱਚੇ ਹੈਗੇ ਨੇ।
ਹਸਬੰਡ ਕੀ ਕਰਦੇ ਉਹਦਾ?
ਇਹ ਕਹਿੰਦਾ ਵੀ ਮੈਂ ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦਾ ਇੱਥੇ ਸਨੌਰੀ ਗਊਸ਼ਾਲਾ। ਹਾਂਜੀ।
ਕਿੰਨੇ ਵਜੇ ਇਤਲਾਹ ਮਿਲੀ ਸੀ?
ਇਤਲਾਹ ਘੰਟਾ ਕੁ ਪਹਿਲਾਂ ਮਿਲੀ ਸਾਨੂੰ।